ਇੱਕ ਪਾਸੇ ਨਿਕਲਦੀਆਂ ਹੋਈਆਂ ਉੱਚੀਆਂ ਉੱਚੀਆਂ ਅੱਗ ਦੀਆਂ ਲਪਟਾਂ ਤੇ ਦੂਜੇ ਪਾਸੇ ਪੈ ਰਿਹਾ ਚੀਕ ਚਿਹਾੜਾ। ਜੀ ਹਾਂ, ਅੱਗ ਦੇ ਤਾਂਡਵ ਦੀਆਂ ਇਹ ਤਸਵੀਰਾਂ ਪੰਜਾਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਦੇਰ ਰਾਤ ਇੱਕ ਕਾਰ ਗੈਰਾਜ ਦੇ ਵਿੱਚ ਅੱਗ ਦਾ ਤਾਂਡਵ ਹੋਇਆ ਤੇ ਜਿਸ ਦੇ ਚਲਦਿਆਂ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ। ਹਰ ਪਾਸੇ ਅੱਗ ਹੀ ਅੱਗ ਨਜ਼ਰ ਆ ਰਹੀ ਹੈ ਤੇ ਲੋਕ ਇਕੱਠੇ ਹੋਏ ਪਏ ਨੇ। ਤੇ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਇਸ ਅੱਗ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਅੱਗ ਨੇ ਤਬਾਹੀ ਮਚਾਈ ਹੋਵੇਗੀ। ਦਰਅਸਲ ਇਹ ਇੱਕ ਕਾਰ ਗੈਰਾਜ ਦੀਆਂ ਤਸਵੀਰਾਂ ਨੇ, ਜਿੱਥੇ ਕਿ ਅਚਾਨਕ ਭਿਆਨਕ ਅੱਗ ਲੱਗ ਗਈ ਤੇ ਜਿਸ ਦੇ ਵਿੱਚ ਖੜੀਆਂ ਹੋਈਆਂ ਦੋ ਕਾਰਾਂ ਸਮੇਤ ਹੋਰ ਕਾਫੀ ਸਮਾਨ ਅੱਗ ਦੀ ਭੇਟ ਚੜ ਗਿਆ। ਉਧਰ ਕਾਰ ਗੈਰਾਜ ਦੇ ਮਾਲਕ ਕੁਲਵੰਤ ਸਿੰਘ, ਜਿਸ ਦੇ ਨਾਲ ਮਾੜੀ ਹੋਈ ਹੈ, ਉਸ ਦਾ ਕਹਿਣਾ ਹੈ ਕਿ ਉਹਨਾਂ ਦਾ ਗੱਡੀਆਂ ਦੀ ਡੈਂਟਿੰਗ ਪੇਂਟਿੰਗ ਦੇ ਨਾਲ ਨਾਲ ਕਾਰ ਬਾਜ਼ਾਰ ਦਾ ਕੰਮ ਵੀ ਹੈ ਤੇ ਬੀਤੀ ਰਾਤ ਜਦੋਂ ਉਹਨਾਂ ਨੂੰ ਗੁਆਂਢੀਆਂ ਨੇ ਦੱਸਿਆ ਤਾਂ ਉਹਨਾਂ ਨੂੰ ਅੱਗ ਦੇ ਬਾਰੇ ਪਤਾ ਲੱਗਿਆ।
ਗਿੱਲ ਕਾਰ ਬਾਜ਼ਾਰ, ਗਿੱਲ ਡੈਂਟ ਪੈਂਡਿੰਗ ਤੇ ਗੱਲਬਾਤ ਤਾਂ ਪਤਾ ਨਹੀਂ ਲੱਗਿਆ ਜੀ ਕੀ ਹੋਇਆ, ਪਤਾ ਨਹੀਂ ਸਪਾਰਕ ਹੋਇਆ, ਪਤਾ ਨਹੀਂ ਕੀ ਗੱਲ।
ਕੀ ਗੱਲਬਾਤ ਹੋਈ ਹੈ ਜੀ? ਹਾਂ, ਕਿੰਨੇ ਕੁ ਵਜੇ ਹੋਇਆ?
ਇਹ ਕੀ ਟਾਈਮ ਹੋਇਆ ਹੁਣ?
ਹੁਣ ਤੋਂ ਅੱਧਾ ਘੰਟਾ ਪਹਿਲਾਂ ਹੀ।
ਹੁਣ ਤੋਂ ਅੱਧਾ ਘੰਟਾ ਪਹਿਲਾਂ ਜੀ।
ਅੱਛਾ ਜੀ।
ਹਾਂ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ 10 ਲੱਖ ਤੋਂ ਉੱਤੇ ਹੋਣਾ ਸੀ ਮੇਰੇ ਹਿਸਾਬ ਨਾਲ। ਗੱਡੀ ਜਾਂ ਦੋ ਤਾਂ ਜਲੇ ਗਈਆਂ, ਇੱਕ ਤਾਂ ਜਮਾਂ ਹੀ ਜਲ ਗਈ ਨਾ।
ਹੂੰ ਹੂੰ
ਹਾਂ, ਉਹ ਵੀ ਕਿਸੇ ਦੀ ਕੰਮ ਨੂੰ ਆਈ ਹੋਈ ਸੀਗੀ। ਬਾਕੀ ਜਿਹੜਾ ਸਮਾਨ ਆ, ਚਾਬੀਆਂ ਚੂਬੀਆਂ, ਹੋਰ ਲਟਰ ਪਟਰ ਤੇ ਸਮਾਨ ਵੀ, ਸਪੇਅਰ ਪਾਰਟ ਦਾ ਵੀ ਸਮਾਨ ਪਿਆ ਸੀਗਾ, ਉਹ ਵੀ ਜਲ ਗਿਆ ਜੀ ਸਾਰਾ।
ਹੂੰ ਹੂੰ ਤੁਹਾਨੂੰ ਕਿਵੇਂ ਪਤਾ ਲੱਗਿਆ ਅੱਗ ਲੱਗੀ?
ਸਾਨੂੰ ਤਾਂ ਫਿਰ ਘਰੇ ਇੱਥੋਂ ਬੰਦਿਆਂ ਨੇ ਦੱਸਿਆ ਜੀ। ਮੈਂ ਜਿੰਦਾ ਲਾ ਕੇ ਚਲੇ ਗਿਆ ਸੀਗਾ ਰੋਟੀ ਖਾਣ। ਜਦ ਦੱਸਿਆ, ਜਦੇ ਅਸੀਂ ਭੱਜੇ ਆਏ। ਜਦੇ ਭੱਜ ਕੇ ਆ ਕੇ ਜਦ ਦੇਖਿਆ ਤਾਂ ਅੱਗ ਪੂਰੀ ਖਹਿਮਲ ਖਹਿਮਲ ਕਰਦੀ ਸੀਗੀ।
ਉੱਥੇ ਹੀ ਦੂਜੇ ਪਾਸੇ ਇਸ ਹਾਦਸੇ ਤੋਂ ਬਾਅਦ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਆਖਿਰ ਅੱਗ ਕਿੱਦਾਂ ਲੱਗੀ ਹੈ, ਪਰ ਅੱਗ ਕਾਫੀ ਭਿਆਨਕ ਹੈ, ਜਿਸ ਦੇ ਚਲਦਿਆਂ ਕਾਫੀ ਨੁਕਸਾਨ ਹੋਇਆ।
ਮਤਲਬ ਜਦ ਅਸੀਂ ਘਰੋਂ ਭੱਜੇ ਆ, ਸਾਨੂੰ ਤਾਂ ਗੁਆਂਢੀਆਂ ਨੇ ਦੱਸਿਆ ਇਹਨਾਂ ਨੇ ਵੀ ਅੱਗ ਲੱਗੀ ਆ। ਰੋਟੀ ਖਾਣ ਗਏ ਸੀਗੇ ਵੀਰ ਜੀ, ਤੇ ਜਦ ਆ ਕੇ ਦੇਖਿਆ ਤਾਂ ਅੱਗ ਪੂਰੀ ਚੜੀ ਹੋਈ ਸੀ। ਤੇ ਉਧਰੋਂ firebrigade ਨੂੰ ਫੋਨ ਕਰਤਾ, firebrigade ਆ ਗਈ ਤੇ ਨਾਲ ਕੁਝ ਬੰਦਿਆਂ ਦੀ ਮਦਦ ਨਾਲ ਅੱਗ ਬੁਝ ਗਈ ਜੀ। ਗੱਡੀਆਂ ਦੋ ਜਲ ਗਈਆਂ ਜੀ।
ਇਸੇ ਹਫੜਾ ਦਫੜੀ ਦੇ ਵਿੱਚ firebrigade ਨੂੰ ਸੂਚਿਤ ਕੀਤਾ ਗਿਆ ਤੇ ਜਿਸ ਦੇ ਚਲਦਿਆਂ ਸਮਰਾਲਾ ਤੋਂ firebrigade ਦੀਆਂ ਗੱਡੀਆਂ ਪਹੁੰਚੀਆਂ ਤੇ ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਦੇ ਉੱਪਰ ਕਾਬੂ ਪਾਇਆ ਗਿਆ।
ਅਸੀਂ ਚਾਵਾ ਰੋਡ ਤੇ ਪੈਲਸ ਸੰਘੂ ਦੇ ਕੋਲ ਅੱਗ ਬੁਝਾ ਰਹੇ ਸੀ ਤਾਂ ਸਾਨੂੰ ਕਾਲ ਆਈ ਵੀ ਆਪਣੇ Machiwara ਸਾਹਿਬ ਸਰਦਾਰ ਪੈਲਸ ਦੇ ਕੋਲ ਅੱਗ ਲੱਗੀ ਹੈ, ਤੁਰੰਤ ਪਹੁੰਚੋ। ਤੇ ਅਸੀਂ ਉੱਥੇ ਆਪਣੀ ਅੱਗ ਬੁਝਾਉਣ ਤੋਂ ਬਾਅਦ ਜੇ ਤੁਰੰਤ ਜਾਂ ਕਾਲ ਆਈ ਤਾਂ ਤੁਰੰਤ ਅਸੀਂ ਇੱਧਰ ਨੂੰ ਪਹੁੰਚੇ। ਜੇ Machiwara ਸਾਹਿਬ ਆ ਕੇ ਦੇਖਿਆ ਤਾਂ ਇੱਥੇ ਗੈਰੇਜ ਦੇ ਵਿੱਚ ਅੱਗ ਲੱਗੀ ਹੋਈ ਸੀ ਜੀ।
ਇਹ ਆਪਣੇ ਗਿੱਲ ਕਾਰ ਬਾਜ਼ਾਰ ਸੀਗਾ ਜੀ। ਤੇ ਅਸੀਂ ਇੱਥੇ ਆ ਕੇ ਮੌਕੇ ਦੇਖਿਆ ਤਾਂ ਅੱਗ ਸੀਗੀ ਤੇ ਅਸੀਂ ਆਪਣੇ ਆਉਂਦੀ ਸਾਰੇ ਕਾਰਵਾਈ ਸ਼ੁਰੂ ਕੀਤੀ ਤੇ ਅੱਗ ਦੇ ਕਾਬੂ ਪਾਇਆ ਜੀ।
ਕਿੰਨਾ ਕੁ ਨੁਕਸਾਨ ਲੱਗ ਰਿਹਾ?
ਨੁਕਸਾਨ ਤਾਂ ਹੁਣ ਮਾਲਕ ਦੱਸਣਗੇ ਜੀ, ਉਹ ਕਹਿੰਦੇ ਅਸੀਂ ਦੇਖ ਕੇ ਦੱਸਦੇ ਆ। ਇੱਕ ਕਾਰ ਤਾਂ ਜਲ ਗਈ ਪੂਰੀ ਤਰ੍ਹਾਂ ਜੀ ਤੇ ਦੋ ਦੋ ਤਿੰਨ ਕਾਰਾਂ ਹੋਰ ਸੀਗੀਆਂ ਤੇ ਉਹ ਬਚ ਗਈਆਂ ਜੀ।
ਕੀ ਕਾਰਨ ਲੱਗਦਾ ਤੁਹਾਨੂੰ?
ਕਾਰਨ ਦਾ ਹੁਣ ਮਾਲਕਾਂ ਨੂੰ ਵੀ ਪੁੱਛਿਆ ਸੀ, ਉਹ ਕਹਿੰਦੇ ਸਾਨੂੰ ਕਾਰਨ ਦਾ ਪਤਾ ਨਹੀਂ ਲੱਗਿਆ ਵੀ ਕਿਵੇਂ ਲੱਗੀ ਅੱਗ ਜੀ, ਕਿਵੇਂ ਨਹੀਂ ਲੱਗੀ ਜੀ।
ਫਿਲਹਾਲ ਇਸ ਅੱਗ ਲੱਗਣ ਦੀ ਘਟਨਾ ਦੇ ਵਿੱਚ ਅੱਗ ਦੇ ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਉੱਥੇ ਹੀ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਇਹ ਭਿਆਨਕ ਅੱਗ ਲੱਗਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਉਹਨਾਂ ਨੂੰ ਦੇਖ ਕੇ ਤਾਂ ਇਹੀ ਲੱਗਦਾ ਹੈ ਕਿ ਮਾਲਕ ਦਾ ਕਾਫੀ ਨੁਕਸਾਨ ਹੋ ਗਿਆ। Jagbani ਟੀਵੀ ਦੇ ਲਈ machiwara ਤੋਂ ਗੁਰਦੀਪ ਸਿੰਘ ਤੱਕਰ ਦੀ ਰਿਪੋਰਟ।